ਬਠਿੰਡਾ ਦੇ ਰਾਮਪੁਰਾ ਦੇ ਵਿੱਚ ਸਕੂਲੀ ਬੱਚਿਆਂ ਦੀ ਲੜਾਈ ਦੇ ਵਿੱਚ ਫਾਇਰਿੰਗ ਹੋਈ ਹੈ। ਗੋਲੀ ਲੱਗਣ ਦੇ ਕਾਰਨ ਦੋ ਬੱਚੇ ਜ਼ਖਮੀ ਹੋਏ ਨੇ, ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਕੂਲੀ ਬੱਚਿਆਂ ਦੀ ਕਿਸੇ ਗੱਲ ਨੂੰ ਲੈ ਕੇ ਦਰਅਸਲ ਆਪਸ 'ਚ ਤਕਰਾਰ ਚੱਲ ਰਹੀ ਸੀ। ਇਸੇ ਤਕਰਾਰ ਦੇ ਚੱਲਦਿਆਂ ਇੱਕ ਬੱਚੇ ਦੇ ਘਰ ਪਹੁੰਚੇ ਸੀਗੇ ਦੋ ਲੜਕੇ। ਬੱਚੇ ਦੇ ਨਾਨੇ ਨੇ ਦੋਹਾਂ ਲੜਕਿਆਂ ਤੇ ਫਾਇਰਿੰਗ ਕਰ ਦਿੱਤੀ। ਪੀੜਤਾਂ ਤੇ ਹਮਲੇ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਵੜਨ ਦੇ ਇਲਜ਼ਾਮ ਲੱਗੇ ਨੇ। ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਗਈ ਹੈ। ਫਾਇਰਿੰਗ ਕਰਨ ਵਾਲੇ ਦੋਹਾਂ ਧਿਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਫਾਇਰਿੰਗ ਕਰਨ ਵਾਲੇ ਦਾ ਜੋ ਪੱਖ ਸਾਹਮਣੇ ਆਇਆ ਕਿ ਸੈਲਫ ਡਿਫੈਂਸ ਦੇ ਵਿੱਚ ਉਸ ਦੇ ਵੱਲੋਂ ਗੋਲੀ ਚਲਾਈ ਗਈ ਹੈ। ਬਠਿੰਡਾ ਦੇ ਰਾਮਪੁਰਾ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਸਕੂਲੀ ਬੱਚਿਆਂ ਦੀ ਲੜਾਈ ਦੇ ਵਿੱਚ ਫਾਇਰਿੰਗ ਕੀਤੀ ਗਈ ਹੈ। ਗੋਲੀ ਲੱਗਣ ਦੇ ਕਾਰਨ ਦੋ ਬੱਚੇ ਜ਼ਖਮੀ ਹੋਏ ਨੇ, ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਸਕੂਲੀ ਬੱਚਿਆਂ ਦੀ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਤਕਰਾਰ ਹੁੰਦੀ ਹੈ ਤੇ ਇਸੇ ਤਕਰਾਰ ਦੇ ਚੱਲਦਿਆਂ ਇੱਕ ਬੱਚੇ ਦੇ ਘਰ ਪਹੁੰਚ ਜਾਂਦੇ ਨੇ ਦੋ ਲੜਕੇ। ਬੱਚੇ ਦੇ ਨਾਨੇ ਦੇ ਵੱਲੋਂ ਦੋਹਾਂ ਲੜਕਿਆਂ ਤੇ ਹੀ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਪੀੜਤਾਂ ਤੇ ਹਮਲੇ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਵੜਨ ਦੇ ਜੋ ਕਿ ਇਲਜ਼ਾਮ ਨੇ, ਫਾਇਰਿੰਗ ਕਰਨ ਵਾਲੇ ਦਾ ਪੱਖ ਹੈ ਕਿ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਗਈ ਹੈ।
ਜਟਾਣਾ ਸਾਹਿਬ, ਕੀ ਮਾਮਲਾ ਹੋਇਆ ਸਾਰਾ?
ਸਰ, ਇਹ ਨਾ ਸਾਢੇ ਚਾਰ ਵਜੇ ਮੇਰੇ ਬੱਚਾ ਟਿਊਸ਼ਨ ਤੋਂ ਆਉਂਦਾ ਸੀ ਪੜ੍ਹ ਕੇ, ਇਹਨੂੰ ਉੱਥੇ ਸ਼ਹੀਦ ਸਮਾਰਕ ਕਾਲਜ ਕੋਲੇ ਘੇਰ ਲਿਆ। ਮੈਨੂੰ ਬੱਚੇ ਨੇ ਹੈਂ ਆਹ ਮੁੰਡਾ ਜਿਹਾ ਚੰਨੂ ਚੰਨੂ ਕਹਿੰਦੇ, ਪਤਾ ਨਹੀਂ ਕੀ ਆ, ਚੰਨੂ, ਪਤਾ ਨਹੀਂ ਚੰਨੂ ਆ ਜਾਂ ਨਾਂ ਉਹਦਾ।
ਕਿਹਨੇ ਘੇਰਿਆ? ਕਿਹਨੇ ਘੇਰਿਆ ਸੀ? ਅੱਛਾ,
ਉਹ ਸਕੂਲ ਤੰਗ ਦਾ ਟਾਈਮ ਤੋਂ ਵੀ ਉਹਨੂੰ ਉਹਦੇ ਪਿੱਛੇ ਲੱਗਿਆ ਰਹਿੰਦਾ ਸੀ, ਕੁੱਟਮਾਰ ਕਰਦਾ ਸੀਗਾ। ਮੈਂ ਇਹਦੇ ਚਾਚੇ ਨੂੰ ਵੀ ਕਹਿ ਦਿੰਦਾ ਸੀ, ਘਰੇ ਵੀ ਜਾ ਕੇ ਲਾਂਭਾ ਦਿੰਦਾ ਸੀਗਾ। ਅੱਜ ਵੀ ਮੈਂ ਉਹਨੂੰ ਚਾਚੇ ਨੂੰ, ਅਮਨ ਨੂੰ ਫੋਨ ਕੀਤਾ। ਮੈਂ ਕਿਹਾ, ਅਮਨ, ਤੁਹਾਡਾ ਬੱਚਾ ਯਾਰ ਸਾਡੇ ਬੇਟੇ ਨੂੰ ਫੇਰ ਘੇਰਨ ਲੱਗ ਗਿਆ, ਅੱਜ ਫੇਰ ਘੇਰੀ ਬੈਠਾ। ਕਹਿੰਦਾ, ਅੰਕਲ ਜੀ, ਚਾਹੇ ਥਾਣੇ 'ਚ ਕਰਾ ਦਿਓ, ਅਸੀਂ ਤਾਂ ਇਹਦੇ ਮਗਰ ਆਉਂਦੇ, ਸਾਨੂੰ ਦੁਖੀ ਕਰਿਆ ਪਿਆ, ਘਰੇ ਖਬਰੇ ਲੈ ਲੈ ਵੜਦਾ, ਦਸ ਦਸ ਬੰਦੇ ਹੁੰਦੇ ਨਾਲ, ਜੋ ਮਰਜ਼ੀ ਕਰੋ, ਕਹਿੰਦਾ ਅਸੀਂ ਇਹਦੇ ਮਗਰ ਆਉਂਦੇ। ਚਲੋ ਜੀ, ਮੈਂ ਬੱਚਾ ਲੈ ਕੇ ਘਰੇ ਆ ਗਿਆ। ਉਹ ਤਾਂ ਸਾਰੇ ਗਲੀ 'ਚ ਗੇੜੇ ਕੱਢਦਾ ਰਿਹਾ, ਪਰੇ ਫਿਰਦਾ ਸੀਗਾ। ਚਲੋ ਮੈਂ ਕਿਹਾ ਫਿਰ ਤਾਂ ਉਹ ਆਪਾਂ ਲੈਣਾ। ਵੈਸੇ ਮੈਂ ਅਲਰਟ ਰਿਹਾ, ਮੈਂ ਕਿਹਾ ਇਹਦਾ ਪਤਾ ਨਹੀਂ ਹੁੰਦਾ ਕੀ ਕਰਦਾ। ਮੈਂ ਰਿਵਾਲਵਰ ਆਪਦੇ ਮੇਰੇ ਕੋਲ ਹੀ ਸੀਗਾ। ਉਹ ਉਦੋਂ ਇਹ ਜਦੋਂ ਆ ਕੇ ਇਹਨਾਂ ਨੇ ਉੱਚੀ ਉੱਚੀ ਗਾਲਾਂ ਕੱਢਣੇ ਸ਼ੁਰੂ ਕਰਤੇ, ਨਿਕਲ ਬਾਹਰ, ਲਲਕਾਰੇ ਮਾਰ ਕੇ। ਲੋਹੇ ਦੇ ਗੇ ਲੋਹੇ ਦਾ ਗੇਟ ਆ ਮੇਰਾ, ਉਹਦੇ ਅੰਦਰੋਂ ਗੜਾਸੇ ਮਾਰੇ ਇਹਨਾਂ ਨੇ ਆਉਣ ਸਾਰ। ਦਸ ਜਾਣੇ ਸੀ ਘੱਟੋ ਘੱਟ। ਫਿਰ ਇਹ ਉਹ ਗੇਟ ਖੋਲ੍ਹ ਕੇ ਅੰਦਰ ਵੜ ਗਏ ਜੀ। ਅੰਦਰ ਮੈਂ ਰਸੋਈ ਸਬਜ਼ੀ ਬਣਾਈ ਜਾਂਦਾ ਸੀਗਾ ਜੀ। ਮੈਂ ਜਦੋਂ ਬਾਹਰ ਨਿਕਲਿਆ, ਇਹਨਾਂ ਨੇ ਮੇਰੇ ਬੱਚੇ ਵੱਲ ਸੁੱਟਿਆ, ਬੱਚਾ ਭੱਜ ਕੇ ਅੰਦਰ ਵੜ ਗਿਆ ਭਾਂਡੇ 'ਚ। ਮੇਰੇ ਕੰਮ ਵਾਲੀ ਸੀਗੀ, ਉਹ ਜਦੋਂ ਉਹਨੇ ਗੇਟ ਕੁਦਰਤੀ ਗੇਟ ਖੋਲ੍ਹਤਾ ਜੀ ਇਸ ਤਰ੍ਹਾਂ ਜਾਲੀ ਵਾਲਾ, ਉਹ ਜਿਹੜਾ ਉਹਦਾ ਗੜਾਸਾ ਸੀਗਾ ਜੀ ਬੱਚੇ ਦੇ ਮਾਰਨਾ ਸੀ, ਉਹ ਸਿੱਧਾ ਦਰਵਾਜ਼ੇ 'ਤੇ ਵੱਜਿਆ ਜੀ। ਫਿਰ ਮੇਰੇ 'ਤੇ ਵਾਰ ਕੀਤਾ ਜੀ ਉਹਨਾਂ ਨੇ। ਦੋ ਜਣੇ ਤਾਂ ਗੜਾਸੇ ਉਹਦੇ ਦਰਵਾਜ਼ੇ 'ਤੇ ਵੱਜੀ ਗਏ, ਲੱਕੜ ਦੇ ਦਰਵਾਜ਼ੇ 'ਤੇ। ਉਹ ਤਾਂ ਮੈਂ ਬਾਂਹ ਕਰ ਲਈ ਜੀ, ਮੇਰੇ ਸਿਰ 'ਚ ਮਾਰਨ ਲੱਗਾ ਸੀਗਾ, ਮੇਰੀ ਬਾਂਹ 'ਚ ਵੱਜੀ। ਮੇਰੇ ਕੋਲ ਰਿਵਾਲਵਰ ਸੀ, ਫਿਰ ਮੈਂ ਜੇ ਨਾ ਮੇਰੇ ਕੋਲ ਹੁੰਦਾ, ਮੇਰੀ ਲਾਸ਼ ਉੱਥੋਂ ਮਿਲਣੀ ਸੀ। ਮੈਂ ਮੇਰੇ ਬੱਚੇ ਨਾਲ ਪੜ੍ਹਦੇ ਸੀ, ਉਹ ਤੋਂ ਅੱਗੇ ਸੀ ਦੋ ਕਲਾਸਾਂ।
ਤੰਗ ਕਿਉਂ ਕਰਦੇ ਸੀ?
ਇਹ ਪ- ਪਹਿਲਾਂ ਤੋਂ ਬੱਚਾ ਲਗਾੜਾ ਜੀ ਇਹ, ਸਾਰਿਆਂ ਨੂੰ ਪਤਾ ਇੱਥੇ। ਹੁਣ ਵੀ ਗੁੰਡਾਗਰਦੀ ਕਰਦਾ ਇਹ।
ਕਿਵੇਂ ਜੋ ਤੁਹਾਡੇ ਤੇ ਹਮਲਾ ਹੋਇਆ ਹੋਵੇ, ਤੁਸੀਂ ਆਪਣੇ ਲਾਇਸੈਂਸ ਹੀ ਰਿਵਾਲਵਰ ਨਾਲ ਫਾਇਰ
ਹਾਂਜੀ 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 ਮੇਰਾ ਲਾਇਸੈਂਸ ਰਿਵਾਲਵਰ ਜੀ।
ਸਿੱਧੀ ਗੋਲੀ ਚਲਾਈ ਤੁਸੀਂ?
ਜੀ ਹਾਂ, ਸਿੱਧੀ ਮੈਂ ਮੈਂ ਕਰਦਾ ਜੀ ਸਰ। ਦਸ ਬੰਦੇ ਮੇਰੇ ਅੰਦਰ ਵੜ ਕੇ ਘਰੇ ਵਿਹੜੇ 'ਚ ਕੁ- ਕੁੱਟ ਕੇ ਆਏ ਨੇ ਸਾਰੇ। ਮੈਂ ਤਾਂ ਤਾਂ ਬਚਿਆ ਜੀ।
ਉਹਨਾਂ ਦਾ ਲੜਾਈ ਕੁਝ ਨਹੀਂ, ਇਹ ਮ- ਤਿੰਨੇ ਮੇਰੇ ਨਾਲ ਸੀਗੇ, ਮੈਂ ਮੋਟਰਾਂ ਚਲਾਉਂਦਾ ਸੀਗਾ। ਇਹ ਲੜਾਈ ਹੋਈ ਹੈ। ਇਹ ਸਰਦਾਰ ਜੀ ਪਹਿਲਾਂ ਕੋਈ ਇਹਨਾਂ ਨੇ ਇਹਨਾਂ ਨੇ ਉਹ ਕਹਿੰਦੇ ਆਪਣੇ ਜਿਹੜੇ ਆਪਾਂ ਵੱਢਣ ਵਾਲੇ ਹੁੰਦੇ ਆ, ਉਹ ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ, ਦਰੱਖਤ ਵੱਢਣ ਵਾਲੇ ਹੁੰਦੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਸੀਗਾ ਉਹਨਾਂ ਕੋਲੇ, ਉਹ ਮਾਰ ਕੇ ਗਏ ਇਹਨਾਂ ਕੋਲੇ ਅਤੇ ਗਲੀ 'ਚ ਖੜ੍ਹੇ ਸੀਗੇ। ਇਹ ਕਹਿੰਦਾ ਮੈਂ ਇਹਨਾਂ ਨੂੰ ਪੁੱਛਣਾ ਗਾ ਅਤੇ ਪੁੱਛਣ ਲੱਗੇ, ਥੋੜ੍ਹਾ ਜਿਹਾ ਅੰਦਰ ਵੜ ਗਏ। ਇਹ ਚੁੰਨੂ ਅਤੇ ਇਹ ਆਪਸ ਵਿੱਚ ਅਸਰ ਨਹੀਂ ਜਿੱਦ ਬਹਿਸ ਹੋ ਗਈ। ਜਿੱਦ ਬਹਿਸ ਤੋਂ ਬਾਅਦ ਇਹਨਾਂ ਦੀ ਗੋਲੀਆਂ ਚੱਲ ਪਈਆਂ ਆਪਸ ਵਿੱਚ। ਉਹ ਥੋੜ੍ਹਾ ਹੈਰੀ ਵੀ ਅੰਦਰ ਦੇਖਣ ਗਿਆ ਸੀਗਾ, ਉਹ ਭੱਜਿਆ ਆਵੇ ਅਤੇ ਹੈਰੀ ਦੇ ਫੈਰ ਵੱਜਿਆ ਅਤੇ ਦੋਨਾਂ ਦੇ ਆਪਸ ਵਿੱਚ ਗੋਲੀਆਂ ਦਾ ਫੈਰ ਵੱਜਿਆ, ਆਪਸ ਵਿੱਚ ਗੱਲਬਾਤ ਹੋਈ। ਉਹ ਆਪਾਂ ਨੂੰ ਮੈਂ ਮੋਟਰਸਾਈਕਲ ਦੀ ਮੈਂ ਹੀ ਹਸਪਤਾਲ ਲੈ ਕੇ ਆਇਆ ਸਰ ਦੋਨਾਂ ਨੂੰ, ਮੈਂ ਕੁਛ ਸਾਰਾ ਕੁਛ ਕਰਕੇ ਆਇਆ।
ਲੜਾਈ ਵੇਲੇ ਤੁਸੀਂ ਨਾਲ?
ਲੜਾਈ ਵੇਲੇ ਮੈਂ ਨਾਲ ਸੀਗਾ, ਦੋਨਾਂ ਨੂੰ ਮੈਂ ਹਸਪਤਾਲ ਲੈ ਕੇ ਆਇਆ, ਜੋ ਮਰਜ਼ੀ ਆ। ਅਸੀਂ ਦੋਨੇ ਹਸਪਤਾਲ, ਅਸੀਂ ਦੋਨੇ ਮੋਟਰਸਾਈਕਲ 'ਤੇ ਇਕੱਠੇ ਸੀ ਤਿੰਨੇ ਜਾਣੇ।
ਇਹ ਫੈਰ ਇਹਨਾਂ ਨੇ ਵੀ ਇਸ ਫੈਰ ਗੱਲਾਂ?
ਫੈ ਫੈਰ ਇਹਨਾਂ ਨੇ ਕੀਤੇ ਸੀ ਆ ਜਿਹੜੇ ਉਹਨਾਂ ਦਾ ਉਹਨਾਂ ਦਾ ਨਾਂ ਨਹੀਂ ਪਤਾ ਮੈਨੂੰ ਕੀ ਸੀਗਾ ਉਹਨਾਂ ਦਾ, ਸਿੱਧੂ ਆ, ਜੋ ਮਰਜ਼ੀ ਆ, ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ।
ਭਗਤ ਸਿੰਘ ਜੀ।
ਕੀ ਹੋਇਆ ਜੀ ਇਹ ਸਾਰਾ ਘਟਨਾ ਕੀ ਹੋਈ?
ਘਟਨਾ ਕੀ ਜੀ, ਇਹ ਤਾਂ ਜਦੋਂ ਦਾ ਪੜ੍ਹਦਾ ਸੀਗਾ ਉਦੋਂ ਦਾ ਮਗਰ ਪਿਆ ਵਾ ਸੀ ਇਹਦੇ ਪਟਵਾਰੀ। ਕਈ ਵਾਰ ਇਹਨੂੰ ਸਕੂਲ 'ਚ ਵੀ ਕੁੱਟਿਆ ਇਹਨੂੰ। ਉਹ ਮਾੜਾ ਮੋਟਾ ਹੁਣ ਝਾਕ ਝੂਕ ਪਏ ਤਾਂ ਲੜ ਲੁੜ ਪਏ ਹੋਣੇ ਜੀ।
ਆ ਜੇਬ ਚ ਪਾ ਲਓ ਜੀ, ਇਹ ਪਰਚੀ ਜਾਣੀ ਪਊਗੀ ਉੱਥੇ।
ਅੱਜ ਕੀ ਹੋਇਆ?
ਉਹ ਆਹੀ ਕੋਈ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋ ਗਈ ਹੋਣੀ ਜੀ,
ਉਹਨੇ ਉਹਦੇ ਵੱਲ ਚ ਘੂਰ ਲਿਆ ਜੀ, ਉਹ ਉਹਨੇ ਵੱਲ ਘੂਰ ਲਿਆ, ਬਸ ਆਹੀ ਗੱਲ।
ਹੋਰ ਕੁਝ ਨਹੀਂ ਹੋਇਆ ਜੀ। ਉਹਨਾਂ ਦਾ ਫਾਇਰ ਮਾਰਤੇ।
ਹੈਰੀ, ਕੀ ਹੋਇਆ ਸੀਗਾ?
ਆਹੀ ਬਸ ਲੜਾਈ ਹੋਈ ਸੀ, ਫੈਰ ਚੱਲ ਫੈਰ ਮਾਰੇ ਬੰਦੇ ਨੇ।
ਕਾਹਦੇ ਲਈ ਮਾਰੇ ਫੈਰ ਤੁਹਾਡੇ?
ਬਸ ਜਿਵੇਂ ਮਤਲਬ ਲੜਦੇ ਆ ਅਤੇ ਅਗਲੇ ਨੇ ਪੈਰ ਚਲਾਤੀ। ਇੰਨੇ ਦੀ ਕੋਈ ਲੜਾਈ ਸੀ, ਇਹਦੇ ਮਾਰ ਮੂਰ ਕੇ ਵਿਚਾਰੇ ਦੇ ਸੰਦ, ਉਹ ਬੜਾ ਵਿਚਾਰਾ ਪਿਆ ਪਿੱਛੇ ਅਤੇ ਮੈਂ ਉਹਦੇ ਪਿੱਛੇ ਕਰਕੇ ਮੈਂ ਚੱਲ ਕੋਈ ਨਾ ਯਾਰ ਮਿੱਤਰ ਕੱਢ ਦਿੰਦੇ ਆਪਾਂ ਨਾਲ, ਅਤੇ ਉਹਦੇ ਕਰਕੇ ਮੇਰੇ ਵੀ ਚਲਾਤੀ।
ਤੂੰ ਇਹਦੇ ਨਾਲ ਸੀਗਾ?
ਹਾਂਜੀ।
ਇਹ ਜਦੋਂ ਫੈਰ ਚਲਾਇਆ ਉਦੋਂ ਕੀ ਕਰਨ ਗਏ ਸੀ? ਕੀ ਹੋਇਆ ਸੀ?
ਮੈਂ ਜੀ ਬਾਹਰ ਖੜ੍ਹਾ ਸੀ, ਇਹ ਅੰਦਰ ਅੰਦਰ ਬੜਾ ਸੀ ਅਤੇ ਬਾਹਰ ਜੋ ਮੋਟਰ ਆ ਭੱਜ ਕੇ ਬਹਿਣ ਲੱਗੇ, ਇਹ ਭੱਜ ਕੇ ਆਇਆ ਬਾਹਰ। ਜਦੋਂ ਮੈਂ ਬਹਿਣ ਲੱਗਾ ਮੇਰੇ ਵੀ ਵੱਜਿਆ ਜੀ, ਪਤਾ ਨਹੀਂ ਸ਼ਰਲਾ ਵਿਚਾਰਾ ਪਿਆ ਨੇ, ਪਤਾ ਨਹੀਂ ਗੋਲੀ ਵੱਜੀ, ਐਂ ਗੱਲ ਸੀ।
ਪਹਿਲਾਂ ਤੁਹਾਡੀ ਕੋਈ ਲੜਾਈ ਨਹੀਂ?
ਮੇਰੀ ਤਾਂ ਕੋਈ ਲੜਾਈ ਨਹੀਂ ਸੀ, ਮੈਂ ਆਪਾਂ ਦੇ ਨਾਲ ਆਈ ਯਾਰੀ ਦੋਸਤ ਸੀ, ਆਪਾਂ ਕਹਿੰਦੇ ਭਰਾਵਾਂ ਵਾਲਾ ਪਿਆਰ, ਚੱਲ ਕੋਈ ਨਾ।
ਤੁਸੀਂ ਉੱਥੇ ਹੀ ਰਹਿੰਦੇ ਹੋ?
ਹਾਂਜੀ।
ਤੁਹਾਡਾ ਘਰ ਉੱਥੇ ਪਟਵਾਰੀ ਦੇ ਘਰ ਕੋਲੇ ਹੈ?
ਮਾੜਾ ਜਿਹਾ ਗਾਹਾਂ ਹੀ, ਦੋ ਤਿੰਨ ਗਲੀਆਂ ਛੱਡ ਕੇ ਗਾਹਾਂ।
ਅੱਜ ਕੀ ਕੀ ਹੋਏ ਸੀ ਪੂਰਾ ਸ਼ੁਰੂ ਤੋਂ ਕੀ ਹੋਇਆ ਸੀ?
ਹਾਂਜੀ।
ਅੱਜ ਗੱਲ ਘਟਨਾ ਕੀ ਹੋਈ?
ਅੱਜ ਬਸ ਘਟਨਾ ਇਹ ਜੀ, ਲੜਾਈ ਸੀ, ਆਪਾਂ ਖੜ੍ਹ ਗਏ ਨਾਲ ਅਤੇ ਕਹਿਣ ਦਾ ਭਾਵ ਕਿ ਮਤਲਬ ਐਂ ਆ ਕਿ ਜਿਵੇਂ ਲੜਿਆ ਜੀ, ਠੀਕ ਹੈ ਜੀ, ਆਪਾਂ ਬਾਹਰ ਖੜ੍ਹੇ ਸੀ, ਇਹ ਜੋ ਰੱਬ ਜਾਣੇ ਮਾਰ ਮੂਰ ਕੇ ਕੋਈ ਗੱਲਬਾਤ ਬਾਹਰ ਆਉਂਦਾ ਜੀ ਅਤੇ ਉਹਨਾਂ ਨੇ ਅਗਲੇ ਨੇ ਫਾਇਰ ਚਲਾ ਤੇ, ਠੀਕ ਹੈ, ਆਪਦੀ ਸੇਫਟੀ ਵਾਸਤੇ। ਉਹ ਇੱਕ ਅੱਧੇ ਫਾਇਰ ਇਹਦੇ ਵੀ ਵੱਜਿਆ, ਰੱਬ ਜਾਣੇ ਮੇਰੇ ਵੀ ਵੱਜੇ, ਪਤਾ ਨਹੀਂ ਮੇਰੇ ਸ਼ਰਟ ਦਾ ਵੱਜਿਆ, ਐਂ ਗੱਲ ਸੀ।